maharaja Ranjit Singh ਦੇ ਖਾਣੇ ਤੇ ਜਦੋਂ ਤੱਕ ਉਸਦੇ ਗ੍ਰਹਿ ਮੰਤਰੀ ਫਕੀਰ ਨੂਰੁਦੀਨ ਦੀ ਮੋਹਰ ਨਹੀਂ ਲੱਗੀ ਹੁੰਦੀ ਸੀ, ਮਹਾਰਾਜਾ ਖਾਣਾ ਨਹੀਂ ਖਾਂਦਾ ਸੀ। ਮਹਾਰਾਜੇ ਨੂੰ ਇੰਨਾ ਯਕੀਨ ਸੀ ਆਪਣੇ ਮੁਸਲਮਾਨ ਗ੍ਰਹਿ ਮੰਤਰੀ ਤੇ। ਫਿਲੌਰ ਤੋਂ ਲੈ ਕੇ ਪਿਸ਼ੌਰ ਤੱਕ ਫੈਲੇ ਖਾਲਸਾ ਰਾਜ ਦੇ ਥੰਮ ਤਿੰਨ ਮੁਸਲਮਾਨ ਭਰਾ ਸਨ, ਜਿਨ੍ਹਾਂ ਨੂੰ ਪੁੱਛੇ ਬਗੈਰ ਮਹਾਰਾਜਾ ਕੋਈ ਵੀ ਕੰਮ ਨਹੀਂ ਸੀ ਕਰਦਾ। ਆਓ ਅੱਜ ਖਾਲਸਾ ਰਾਜ ਦੇ ਇਹਨਾਂ ਤਿੰਨਾਂ ਥੰਮਾਂ ਦੀ ਪਰਿਕਰਮਾ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਪ੍ਰੋਗਰਾਮ Sirnama 'ਚ ਤੁਹਾਡਾ ਸਵਾਗਤ ਹੈ। ਫਕੀਰ ਭਰਾਵਾਂ 'ਚੋਂ ਸਭ ਤੋਂ ਵੱਡਾ ਫਕੀਰ ਅਜੀਜ਼ੁਦੀਨ ਸੀ, ਜਿਹੜਾ ਕਿ ਮਹਾਰਾਜੇ ਦਾ ਵਿਦੇਸ਼ ਮੰਤਰੀ ਸੀ। ਦੂਜਾ ਫਕੀਰ ਨੂਰੁਦੀਨ ਗ੍ਰਹਿ ਮੰਤਰੀ ਸੀ ਤੇ ਤੀਸਰਾ ਭਾਈ ਇਮਾਮੁਦੀਨ, ਜਿਹੜਾ ਕਿ ਦਰਬਾਰ ਵਿੱਚ ਨਹੀਂ ਸੀ ਰਹਿੰਦਾ, ਪਰ ਉਹ ਅੰਮ੍ਰਿਤਸਰ ਦੇ ਗੋਬਿੰਦਗੜ੍ਹ ਕਿਲ੍ਹੇ ਦਾ ਇੰਚਾਰਜ ਸੀ। ਉਸ ਕੋਲ ਫੌਜ ਤੇ ਬਰੂਦ ਦੇ ਭੰਡਾਰਾਂ ਦਾ ਵੀ ਇੰਚਾਰਜ ਸੀ। ਮਹਾਰਾਜੇ ਨੂੰ ਫਕੀਰ ਅਜੀਜ਼ੁਦੀਨ ਉੱਪਰ ਇੰਨਾ ਭਰੋਸਾ ਸੀ ਕਿ ਕਈ ਗੁੰਝਲਦਾਰ ਤੇ ਔਖੇ ਫੌਜੀ ਕੰਮ ਉਸ ਨੂੰ ਸੌਂਪੇ ਗਏ। ਸਾਹਿਬ ਸਿੰਘ ਭੰਗੀ ਤੋਂ ਗੁਜਰਾਤ ਦਾ ਕਿਲ੍ਹਾ ਹਾਸਲ ਕਰਨ ਲਈ ਉਸ ਨੂੰ ਭੇਜਿਆ ਗਿਆ। ਕਈ ਵਾਰ ਇੰਜ ਵੀ ਹੋਇਆ ਕਿ ਮਹਾਰਾਜਾ ਦੂਰ ਕਿਸੇ ਫੌਜੀ ਮੁਹਿੰਮ ਲਈ ਗਿਆ ਤੇ ਪਿੱਛੇ ਫਕੀਰ ਅਜੀਜ਼ੁਦੀਨ ਨੂੰ ਲਾਹੌਰ ਦੀ ਰਾਖੀ ਕਰਨ ਲਈ ਆਪਣੇ ਕੁਝ ਫੌਜੀ ਅਫਸਰਾਂ ਸਮੇਤ ਛੱਡ ਗਿਆ। ਜਦੋਂ ਅਠਾਰਾਂ ਸੌ ਅਠੱਤੀ ਵਿੱਚ maharaja Ranjit Singh ਤੇ ਅਧਰੰਗ ਦਾ ਤੀਜਾ ਹਮਲਾ ਹੋਇਆ ਤੇ ਉਸ ਦੇ ਬੋਲਣ ਦੀ ਸ਼ਕਤੀ ਜਾਂਦੀ ਰਹੀ, ਤਾਂ ਉਸ ਵੇਲੇ ਦੋ ਹੀ ਦਰਬਾਰੀ ਫਕੀਰ ਅਜੀਜ਼ੁਦੀਨ ਤੇ ਰਾਮ ਸਿੰਘ ਸਨ ਜੋ ਮਹਾਰਾਜੇ ਦੇ ਇਸ਼ਾਰਿਆਂ ਨੂੰ ਸਮਝ ਸਕਦੇ ਸਨ। ਫਕੀਰ ਅਜੀਜ਼ੁਦੀਨ ਮਹਾਰਾਜੇ ਦੇ ਇੰਨਾ ਨੇੜੇ ਸੀ ਕਿ ਉਹ ਮਹਾਰਾਜੇ ਵੱਲੋਂ ਇੱਕੋ ਅਰੋਗ ਹੱਥ ਨਾਲ ਕੀਤੇ ਜਾਂਦੇ ਇਸ਼ਾਰੇ ਦੇ ਵੀ ਪੂਰੇ ਭਾਵ ਸਮਝ ਲੈਂਦਾ ਸੀ, ਪਰ ਇਸ ਲਈ ਕਈ ਘੰਟੇ ਮਹਾਰਾਜੇ ਕੋਲ ਬੈਠਣਾ ਪੈਂਦਾ ਸੀ। ਕਿਹਾ ਜਾਂਦਾ ਹੈ ਕਿ ਕੋਈ ਪੁੱਤਰ ਵੀ ਆਪਣੇ ਬਿਮਾਰ ਪਿਤਾ ਲਈ ਇੰਨਾ ਨਹੀਂ ਸੀ ਕਰ ਸਕਦਾ ਜਿੰਨਾ ਫਕੀਰ ਨੇ ਕੀਤਾ। ਆਪਣੇ ਚਲਾਣੇ ਤੋਂ ਪਹਿਲਾਂ ਮਹਾਰਾਜੇ ਨੇ ਫਕੀਰ ਅਜੀਜ਼ੁਦੀਨ ਨੂੰ ਪੁੱਛਿਆ ਕਿ ਉਸ ਤੋਂ ਬਾਅਦ ਤਖਤ 'ਤੇ ਕੌਣ ਬੈਠੇ, ਤਾਂ ਫਕੀਰ ਨੇ ਕਿਹਾ ਕਿ ਸ਼ਹਿਜ਼ਾਦਾ ਖੜਕ ਸਿੰਘ ਨੂੰ ਮਹਾਰਾਜੇ ਦਾ ਵਾਰਸ ਐਲਾਨਿਆ ਜਾਵੇ ਤੇ ਰਾਜਾ ਧਿਆਨ ਸਿੰਘ ਨੂੰ ਉਸ ਦਾ ਮੰਤਰੀ ਬਣਾਇਆ ਜਾਵੇ। ਫਕੀਰ ਦੀ ਸਲਾਹ 'ਤੇ ਅਜਿਹਾ ਹੀ ਕੀਤਾ ਗਿਆ। ਸੋ ਕਿੱਡੀਆਂ ਕਮਾਲ ਦੀਆਂ ਬਰਕਤਾਂ ਨੇ ਖਾਲਸਾ ਰਾਜ ਦੀਆਂ ਕਿ ਮੁਸਲਮਾਨ, ਸਿੱਖ, ਹਿੰਦੂ, ਪੰਜਾਬੀ ਕੌਮ ਜਿਹੜੀ maharaja Ranjit Singh ਨੇ ਖੜ੍ਹੀ ਕੀਤੀ ਸੀ, ਉਹਦੇ ਬਹੁਤ ਵੱਡੇ ਥੰਮ੍ਹ ਸੀ ਇਹ ਸਾਰੇ ਤਿੰਨੇ ਭਰਾ। ਅਠਾਰਾਂ ਸੌ ਅੱਠ ਵਿੱਚ ਅੰਗਰੇਜ਼ੀ ਫੌਜਾਂ ਦਰਿਆ ਸਤਲੁਜ ਵੱਲ ਵਧੀਆਂ ਤਾਂ ਕਿ ranjit Singh ਨੂੰ ਦਰਿਆ ਦੀ ਉੱਤਰੀ ਹੱਦ ਵੱਲ ਧੱਕ ਦਿੱਤਾ ਜਾਵੇ। ਮਹਾਰਾਜਾ ਇਸ ਤੋਂ ਇੰਨਾ ਔਖਾ ਹੋਇਆ ਕਿ ਉਹ ਜੰਗ ਲਈ ਤਿਆਰ ਹੋ ਗਿਆ, ਪਰ ਫਕੀਰ ਅਜੀਜ਼ੁਦੀਨ ਨੇ ਆਪਣੀ ਸਿਆਣਪ ਨਾਲ ਮਸਲੇ ਨੂੰ ਇਸ ਤਰ੍ਹਾਂ ਸੁਲਝਾਇਆ ਕਿ ਮਹਾਰਾਜੇ ਨੂੰ ਖਤਰੇ ਵਾਲੀ ਨੀਤੀ 'ਤੇ ਚੱਲਣ ਤੋਂ ਰੋਕ ਲਿਆ ਤੇ ਗੱਲਬਾਤ ਰਾਹੀਂ ਮਸਲਾ ਹੱਲ ਕਰ ਦਿੱਤਾ। ਮਹਾਰਾਜੇ ਦੇ ਅਫਗਾਨਾਂ ਨਾਲ ਰਿਸ਼ਤਿਆਂ ਵਿੱਚ ਫਕੀਰ ਅਜੀਜ਼ੁਦੀਨ ਬਹੁਤ ਮਹੱਤਵਪੂਰਨ ਸਾਬਤ ਹੋਇਆ। ਜਦੋਂ ਦੋਸਤ ਮੁਹੰਮਦ ਖਾਨ ਵੱਡੀ ਫੌਜ ਲੈ ਕੇ ਪਿਸ਼ਾਵਰ ਵੱਲ ਵਧਿਆ ਤਾਂ ਦੂਜੇ ਪਾਸੇ ranjit Singh ਵੀ ਆਪਣੀ ਫੌਜ ਨਾਲ ਮੁਕਾਬਲੇ ਵਿੱਚ ਆ ਗਿਆ। ਜੰਗ ਤੋਂ ਪਹਿਲਾਂ ਫਕੀਰ ਅਜੀਜ਼ੁਦੀਨ ਨੂੰ ਦੋਸਤ ਮੁਹੰਮਦ ਖਾਨ ਕੋਲ ਭੇਜਿਆ ਗਿਆ ਤਾਂ ਜੋ ਗੱਲਬਾਤ ਕੀਤੀ ਜਾ ਸਕੇ।
ਜਦੋਂ ਵਜ਼ੀਰ ਉਹਨਾਂ ਦੇ ਕੈਂਪ ਵਿੱਚ ਗਿਆ ਤਾਂ ਅਮੀਰ ਨੇ ਉਸ ਨੂੰ ਗਾਲਾਂ ਕੱਢੀਆਂ। ਫਕੀਰ ਨੇ ਆਪਣੀ ਲਿਆਕਤ ਨਾਲ ਸਭ ਨੂੰ ਸ਼ਾਂਤ ਕਰ ਦਿੱਤਾ। ਇੱਕ ਦਰਬਾਰੀ ਫਕੀਰ ਨੂੰ ਕਹਿੰਦਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਤੂੰ ਮੁਸਲਮਾਨ ਦੇ ਵਿਰੋਧ ਵਿੱਚ ਇੱਕ ਕਾਫਰ ਦਾ ਪੱਖ ਲੈ ਰਿਹਾ। ਤਾਂ ਫਕੀਰ ਨੇ ਦੋਸਤ ਮੁਹੰਮਦ ਦੀ ਚਿੱਠੀ ਦਾ ਹਵਾਲਾ ਦੇ ਕੇ ਕਿਹਾ ਕਿ ਅਮੀਰ ਇਲਾਕੇ ਲਈ ਲੜ ਰਿਹਾ ਹੈ, ਨਾ ਕਿ ਇਸਲਾਮ ਲਈ। ਮੁਸਲਮਾਨ ਹੋਣ ਦੇ ਨਾਤੇ ਕੀ ਇਹ ਮੇਰਾ ਫਰਜ਼ ਨਹੀਂ ਕਿ ਮੈਂ ਨਮਕ ਹਲਾਲੀ ਦਾ ਸਬੂਤ ਦੇਵਾਂ ਤੇ ਆਪਣੇ ਦੇਸ਼ ਨੂੰ ਨਾਵਾਜਬ ਹਮਲੇ ਤੋਂ ਬਚਾਵਾਂ? ਇਹ ਬਹਿਸ ਚੱਲ ਹੀ ਰਹੀ ਸੀ ਕਿ ranjit Singh ਨੇ ਸਾਰੀ ਹਾਲਤ ਭਾਂਪ ਕੇ ਕੈਂਪ ਨੂੰ ਘੇਰਾ ਪਾ ਲਿਆ ਤੇ ਦੋਸਤ ਮੁਹੰਮਦ ਕੋਲ ਹੁਣ ਪਿੱਛੇ ਹਟਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਲੈਪਲ ਗ੍ਰਿਫਨ ਇੱਕ ਵਿਦੇਸ਼ੀ ਸੀ ਜਿਹੜਾ ਕਿ maharaja Ranjit Singh ਦੇ ਦਰਬਾਰ ਵਿੱਚ ਆਇਆ ਸੀ। ਉਹ ਆਪਣੀ ਕਿਤਾਬ 'ਚ ਲਿਖਦਾ ਹੈ, ਕਹਿੰਦੇ ਜੋ ਵਿਦੇਸ਼ ਯਾਤਰੀ ਮਹਾਰਾਜੇ ਦੇ ਦਰਬਾਰ ਵਿੱਚ ਆਉਂਦੇ ਸਨ, ਉਹਨਾਂ ਲਈ ਸਭ ਤੋਂ ਕਮਾਲ ਦਾ ਬੰਦਾ ਸੀ ਫਕੀਰ ਅਜ਼ੀਜ਼ੁਦੀਨ। ਕਹਿੰਦਾ ਉਹ ਕਲਮ ਤੇ ਜ਼ਬਾਨ ਦੋਵਾਂ ਦਾ ਮਾਹਿਰ ਸੀ, ਉਹ ਸਾਰੇ ਪੂਰਬੀ ਇਲਮਾਂ ਦਾ ਜਾਣਕਾਰ ਸੀ। ਭਾਰਤ ਵਿੱਚ ਰਹਿੰਦਿਆਂ ਮੈਂ ਕੋਈ ਅਜਿਹਾ ਬੰਦਾ ਨਹੀਂ ਵੇਖਿਆ ਜਿਸ ਵਿੱਚ ਵਰਤੋਂ ਵਿਹਾਰ ਵਿੱਚ ਇੰਨੀ ਕਮਾਲਤਾ ਹੋਵੇ। ਬੰਗਾਲੀ ਇਤਿਹਾਸਕਾਰ ਪ੍ਰੋਫੈਸਰ ਨਰਿੰਦਰ ਕ੍ਰਿਸ਼ਨ ਸਿਨਹਾ ਆਪਣੀ ਕਿਤਾਬ ranjit Singh ਵਿੱਚ ਲਿਖਦਾ ਕਿ ਫਕੀਰ ਅਜ਼ੀਜ਼ੁਦੀਨ ranjit Singh ਦੇ ਦਰਬਾਰ ਵਿੱਚ ਇੱਕ ਸੰਜੋਅ ਵਾਂਗ ਸੀ, ਜਿਹੜੀ ਕਿ ਕਿਸੇ ਵੀ ਤੱਤੀ ਵਾ ਨੂੰ ranjit Singh ਤੱਕ ਪੁੱਜਣ ਨਹੀਂ ਸੀ ਦਿੰਦੀ। ਦੂਜੇ ਭਰਾ ਫਕੀਰ ਨੂਰੁਦੀਨ ਕੋਲ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਸਨ। ਉਹ ਸ਼ਾਹੀ ਮਹਿਲਾਂ ਤੇ ਬਾਗਾਂ ਦਾ ਅਫਸਰ, ਸ਼ਾਹੀ ਖਜ਼ਾਨੇ ਦੀਆਂ ਚਾਬੀਆਂ ਦਾ ਮਾਲਕ, ਸ਼ਾਹੀ ਵੈਦ ਤੇ ਹੋਰ ਬੜਾ ਕੁਝ ਸੀ। ਉਹ ਮਹਾਰਾਜੇ ਦੇ ਬਹੁਤ ਨੇੜੇ ਰਹਿੰਦਾ ਸੀ। ਫਕੀਰ ਨੂਰੁਦੀਨ ਦਾ ਮਹਾਰਾਜੇ ਉੱਪਰ ਬੜਾ ਅਸਰ ਸੀ, ਜਿਸ ਲਈ ਸ਼ਾਹੀ ਘਰਾਣੇ ਦੇ ਜੀਅ ਵੀ ਉਸ ਦਾ ਫਾਇਦਾ ਚੁੱਕਦੇ ਸਨ। ਇੱਕ ਵਾਰ ਦੀ ਕਹਾਣੀ ਹੈ ਕਿ ਸ਼ਹਿਜ਼ਾਦਾ ਸ਼ੇਰ ਸਿੰਘ ਮਹਾਰਾਜੇ ਦਾ ਘੋੜਾ ਦੁੱਲੋ ਲੈਣਾ ਚਾਹੁੰਦਾ ਸੀ। ਉਸਨੇ ਕਈ ਵਾਰ ਮਹਾਰਾਜੇ ਤੋਂ ਮੰਗ ਕੀਤੀ, ਪਰ ਮੰਗ ਨਾ ਮੰਨੀ ਗਈ। ਇੱਕ ਦਿਨ ਉਹ ਅਸਤਬਲ ਵੱਲ ਗਿਆ ਤੇ ਅਸਤਬਲ ਦੇ ਲਾਣੇਦਾਰ ਨੂੰ ਕਹਿ ਕੇ ਘੋੜਾ ਲੈ ਗਿਆ। ਲਾਣੇਦਾਰ ਨੇ ਸੋਚਿਆ ਕਿ ਉਹ ਸੈਰ ਕਰਨ ਲਈ ਘੋੜਾ ਲੈ ਕੇ ਗਿਆ, ਪਰ ਉਸਨੇ ਘੋੜਾ ਲਿਜਾ ਕੇ ਆਪਣੇ ਅਸਤਬਲ ਵਿੱਚ ਬੰਨ੍ਹ ਲਿਆ। ਜਦੋਂ ਨਾ ਮੁੜਿਆ ਤਾਂ ਉਸਨੇ ਮਹਾਰਾਜੇ ਕੋਲ ਸ਼ਿਕਾਇਤ ਕੀਤੀ। ਮਹਾਰਾਜੇ ਨੇ ਹੁਕਮ ਦਿੱਤਾ ਕਿ ਉਸ ਨੂੰ ਦੇਸ ਨਿਕਾਲਾ ਦਿੱਤਾ ਜਾਵੇ। ਜਦੋਂ ਸ਼ਹਿਜ਼ਾਦੇ ਨੂੰ ਪਤਾ ਲੱਗਾ ਤਾਂ ਉਹ ਦੌੜਿਆ ਦੌੜਿਆ ਫਕੀਰ ਨੂਰੁਦੀਨ ਕੋਲ ਗਿਆ ਕਿ ਉਸ ਨੂੰ ਬਚਾਇਆ ਜਾਵੇ। ਜਦੋਂ ਫਕੀਰ ਮਹਾਰਾਜੇ ਸਾਹਮਣੇ ਪੇਸ਼ ਹੋਇਆ ਤਾਂ ਮਹਾਰਾਜੇ ਨੇ ਸ਼ਹਿਜ਼ਾਦੇ ਦੀ ਸ਼ਰਾਰਤ ਬਾਰੇ ਰੋਸ ਪ੍ਰਗਟ ਕੀਤਾ। ਤਾਂ ਫਕੀਰ ਨੇ ਕਿਹਾ ਕਿ ਮਹਾਰਾਜ, ਉਹ ਘੋੜਾ ਇੰਜ ਲੈ ਗਿਆ ਜਿਵੇਂ ਉਹਦੇ ਪਿਓ ਦਾ ਹੁੰਦਾ। ਮਹਾਰਾਜਾ ਇਹ ਸੁਣ ਕੇ ਬਹੁਤ ਹੱਸਿਆ ਤੇ ਸ਼ਹਿਜ਼ਾਦੇ ਨੂੰ ਮਾਫ ਕਰ ਦਿੱਤਾ। ਸਭ ਤੋਂ ਵੱਡੀ ਜ਼ਿੰਮੇਵਾਰੀ ਜੋ ਕਿ ਫਕੀਰ ਨੂਰੁਦੀਨ ਉੱਪਰ ਸੀ, ਉਹ ਸੀ ਮਹਾਰਾਜੇ ਦੇ ਖਾਣੇ ਦੀ ਦੇਖਭਾਲ। ਹਕੀਮ ਬਿਸ਼ਨ ਦਾਸ ਦੀ ਨਿਗਰਾਨੀ ਹੇਠ ਖਾਣਾ ਤਿਆਰ ਹੁੰਦਾ ਸੀ। ਫਕੀਰ ਦੀ ਮੌਜੂਦਗੀ ਵਿੱਚ ਅਫਸਰਾਂ ਦੀ ਇੱਕ ਟੀਮ ਖਾਣੇ ਦਾ ਸਵਾਦ ਚੱਖਦੀ ਸੀ। ਖਾਣੇ ਨੂੰ ਅਜਿਹੀਆਂ ਤਸ਼ਤਰੀਆਂ ਵਿੱਚ ਪਾਇਆ ਜਾਂਦਾ ਸੀ ਕਿ ਖਾਣੇ ਵਿੱਚ ਜ਼ਹਿਰ ਦਾ ਪਤਾ ਲਾਇਆ ਜਾ ਸਕੇ। ਫਿਰ ਖਾਣ ਵਾਲਿਆਂ ਉੱਪਰ ਖਾਣੇ ਦੇ ਅਸਰ ਨੂੰ ਦੋ ਘੰਟੇ ਲਈ ਚੰਗੀ ਤਰ੍ਹਾਂ ਪਰਖਿਆ ਜਾਂਦਾ ਸੀ। ਪਿੱਛੋਂ ਸਾਰੇ ਖਾਣੇ ਨੂੰ ਬੰਦ ਕਰਕੇ ਜੰਦਰੇ ਲਾਏ ਜਾਂਦੇ ਸਨ ਤੇ ਇਹਨਾਂ ਜੰਦਰਿਆਂ ਉੱਪਰ ਫਕੀਰ ਨੂਰੁਦੀਨ ਦੀ ਨਿੱਜੀ ਮੋਹਰ ਲਾਈ ਜਾਂਦੀ ਸੀ। ਮਹਾਰਾਜੇ ਨੇ ਫਕੀਰ ਦੀ ਮੋਹਰ ਦੀ ਤਸੱਲੀ ਬਿਨਾਂ ਕਦੇ ਵੀ ਖਾਣਾ ਨਹੀਂ ਸੀ ਖਾਧਾ।
ਇਹ ਖਾਲਸਾ ਰਾਜ ਦੀਆਂ ਖਾਸੀਅਤਾਂ ਨੇ ਜਿਹੜੀਆਂ ਅੱਜ ਆਪਾਂ ਸੁਣ ਰਹੇ ਹਾਂ, ਪੜ੍ਹ ਰਹੇ ਹਾਂ। ਹੋਰ ਸੁਣੋ ਅੱਗੇ। ਫਕੀਰ ਨੂਰੁਦੀਨ ਉੱਪਰ ਮਹਾਰਾਜੇ ਦੀ ਇੰਨੀ ਕਿਰਪਾ ਸੀ, ਉਹ ਉਸਦੇ ਇਸ ਹੁਕਮ ਤੋਂ ਪਤਾ ਲੱਗਦੀ ਹੈ ਜਿਸ ਉੱਪਰ ਸ਼ਾਹੀ ਮੋਹਰ ਲੱਗੀ ਹੋਈ ਹੈ ਤੇ ਉਹ ਅੱਜ ਵੀ ਫਕੀਰ ਪਰਿਵਾਰ ਕੋਲ ਮੌਜੂਦ ਹੈ। ਇਸ ਵਿੱਚ ਲਿਖਿਆ ਹੈ ਕਿ ਕੋਈ ਵੀ ਬੰਦਾ ਸ਼ਹਿਰ ਦੇ ਲੋਕਾਂ ਉੱਪਰ ਜ਼ੁਲਮ ਨਾ ਕਰੇ, ਸਗੋਂ ਜੇ ਮਹਾਰਾਜਾ ਕਿਸੇ ਵਿਰੁੱਧ ਅਜਿਹਾ ਕੋਈ ਹੁਕਮ ਦੇਵੇ ਤਾਂ ਦੁਬਾਰਾ ਮਹਾਰਾਜੇ ਸਾਹਮਣੇ ਪੇਸ਼ ਕੀਤਾ ਜਾ ਸਕੇ ਤਾਂ ਜੋ ਉਸ ਵਿੱਚ ਸੋਧ ਕੀਤੀ ਜਾ ਸਕੇ। ਕਮਾਲ! ਮਤਲਬ ਕਿ ਜਿਹੜਾ ਫਕੀਰ ਨੂਰੁਦੀਨ ਸੀ, ਉਹ ਮਹਾਰਾਜੇ ਦਾ ਹੁਕਮ ਜੇਕਰ ਲੱਗੇ ਵੀ ਗਲਤ ਹੈ ਕੋਈ, ਉਹਨੂੰ ਵੀ ਪਰਤਾ ਸਕਦਾ ਸੀ। ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਕਦੇ ਸੁਣਿਆ ਸੁਣਿਆ ਹੋਏਗਾ ਕਿ ਕਿਸੇ ਰਾਜੇ ਦਾ ਹੁਕਮ ਉਹਦੇ ਵਜ਼ੀਰ ਨੇ ਪਰਤਾ ਦਿੱਤਾ। ਜਦ ਕਿ ਪੁਰਾਣੇ ਸਮੇਂ 'ਤੇ ਹੁੰਦਾ ਸੀ ਵੀ ਐਂ ਕਰੋ, ਜੇ ਵਜ਼ੀਰ ਹੁਕਮ ਨਹੀਂ ਮੰਨਦਾ ਤਾਂ ਸਿਰ ਵੱਢਿਆ ਜਾਵੇ। ਪਰ ਮਹਾਰਾਜਾ ਇੰਨਾ ਯਕੀਨ ਕਰਦਾ ਸੀ ਕਿ ਮੇਰੇ ਤੋਂ ਗਲਤ ਹੁਕਮ ਦਿਆ ਗਿਆ ਤਾਂ ਮੇਰੇ ਜਿਹੜੇ ਵਜ਼ੀਰ ਨੇ, ਖਾਸ ਕਰਕੇ ਗ੍ਰਹਿ ਮੰਤਰੀ ਫਕੂਰ ਫਕੀਰ ਨੂਰੁਦੀਨ, ਉਹ ਹੁਕਮ ਨੂੰ ਵੀ ਪਲਟਾ ਸਕਦਾ। ਕਮਾਲਾਂ। ਇੱਕ ਹੋਰ ਵੀ ਬੜੀ ਦਿਲਚਸਪ ਕਹਾਣੀ ਹੈ। ਇੱਕ ਦਿਨ ਮਹਾਰਾਜਾ ਤੇ ਫਕੀਰ ਨੂਰੁਦੀਨ ਇਕੱਠੇ ਬੈਠੇ ਮਾਲਾ ਫੇਰ ਰਹੇ ਸਨ। ਮਹਾਰਾਜੇ ਕੋਲ ਬਹੁਤ ਹੀ ਕੀਮਤੀ ਮਾਲਾ ਸੀ ਤੇ ਫਕੀਰ ਕੋਲ ਮਾਮੂਲੀ ਲੱਕੜ ਦੀ। ਮਹਾਰਾਜਾ ਮਣਕੇ ਆਪਣੇ ਵੱਲ ਤੇ ਫਕੀਰ ਉਲਟੇ ਪਾਸੇ ਵੱਲ ਫੇਰ ਰਹੇ ਸਨ। ਅਚਾਨਕ ਮਹਾਰਾਜੇ ਨੇ ਪੁੱਛਿਆ, ਫਕੀਰ ਜੀ, ਮਾਲਾ ਫੇਰਨ ਦਾ ਸਹੀ ਤਰੀਕਾ ਕੀ ਹੈ? ਤਾਂ ਫਕੀਰ ਨੇ ਕਿਹਾ ਕਿ ਮਾਲਾ ਫੇਰਨ ਦਾ ਮਤਲਬ ਹੈ ਰੱਬ ਦਾ ਨਾਂ ਜਪਣਾ। ਜੇ ਤੁਸੀਂ ਰੱਬ ਦੀ ਬਖਸ਼ਿਸ਼ ਚਾਹੁੰਦੇ ਹੋ ਤਾਂ ਮਾਲਾ ਅੰਦਰ ਵੱਲ ਫੇਰੋ, ਜੇ ਕਿਸੇ ਮੁਸੀਬਤ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਬਾਹਰ ਵੱਲ ਨੂੰ ਫੇਰੋ। ਮਹਾਰਾਜਾ ਇਸ ਜਵਾਬ ਤੋਂ ਇੰਨਾ ਖੁਸ਼ ਹੋਇਆ ਕਿ ਉਸਨੇ ਆਪਣੀ ਮਾਲਾ ਫਕੀਰ ਨੂਰੁਦੀਨ ਨੂੰ ਦੇ ਦਿੱਤੀ। ਫਕੀਰ ਸੈਯਦ ਵਹੀਦੁਦੀਨ ਨੇ ਆਪਣੇ ਪੁਰਖਿਆਂ ਬਾਰੇ ਲਿਖੀ ਕਿਤਾਬ maharaja Ranjit Singh ਦਾ ਅਸਲ ਰੂਪ ਵਿੱਚ ਇਹ ਸਾਰੇ ਦਿਲਚਸਪ ਵੇਰਵੇ ਦਿੱਤੇ ਨੇ। ਮਹਾਰਾਜਾ ਕਦੇ ਵੀ ਤਖਤ 'ਤੇ ਨਹੀਂ ਬੈਠਿਆ, ਉਹ ਇੱਕ ਕੁਰਸੀ 'ਤੇ ਬਹਿ ਕੇ ਆਪਣਾ ਦਰਬਾਰ ਲਗਾਉਂਦਾ ਸੀ। ਉਹ ਇਸ ਗੱਲ 'ਤੇ ਬੜਾ ਅਟੱਲ ਸੀ ਕਿ ਉਹ ਸਰਦਾਰਾਂ ਵਾਲੀ ਪੱਗ ਬੰਨ੍ਹ ਕੇ ਤੇ ਕਲਗੀ ਲਗਾ ਕੇ ਨਾ ਬੈਠੇ। ਫਕੀਰ ਅਜੀਜ਼ੁਦੀਨ ਅਨੁਸਾਰ ਮਹਾਰਾਜੇ ਦਾ ਸਾਦਾ ਪਹਿਰਾਵਾ ਪਾਉਣਾ ਉਸ ਸਰੀਰਕ ਘਾਟ ਨੂੰ ਸਵੀਕਾਰ ਕਰਨਾ ਸੀ ਜੋ ਰੱਬ ਵੱਲੋਂ ਉਸ 'ਤੇ ਲੱਦ ਦਿੱਤੀ ਗਈ ਸੀ। ਉਹ ਜਾਣਦਾ ਸੀ ਕਿ ਮਾਤਾ ਦੇ ਦਾਗਾਂ ਵਾਲੇ ਚਿਹਰੇ, ਇੱਕ ਅੱਖ ਤੇ ਮਧਰੇ ਕੱਦ ਕਾਰਨ ਉਸ ਦੀ ਦਿੱਖ ਕੋਈ ਚੰਗੀ ਨਹੀਂ ਸੀ। ਇਸ ਲਈ ਉਹ ਇਸ ਨੂੰ ਵਧੀਆ ਬਣਾਉਣ ਲਈ ਸਮਾਂ ਤੇ ਪੈਸਾ ਖਰਾਬ ਨਹੀਂ ਸੀ ਕਰਨਾ ਚਾਹੁੰਦਾ। ਫਕੀਰ ਅਜੀਜ਼ੁਦੀਨ ਨੇ ਆਪਣੀਆਂ ਲਿਖਤਾਂ ਵਿੱਚ ਲਿਖਿਆ ਕਿ ਇੱਕ ਵਾਰੀ ਮੋਰਾਂ ਨੇ ਮਹਾਰਾਜੇ ਨੂੰ ਪੁੱਛਿਆ ਕਿ ਮਹਾਰਾਜ, ਤੁਸੀਂ ਕਿੱਥੇ ਸੋ ਜਦੋਂ ਪਰਮਾਤਮਾ ਸੋਹਣੇ ਨੈਣ ਨਕਸ਼ ਵੰਡ ਰਿਹਾ ਸੀ? ਤਾਂ ਮਹਾਰਾਜੇ ਨੇ ਝੱਟ ਜਵਾਬ ਦਿੱਤਾ ਕਿ ਮੈਂ ਬਹੁਤ ਰੁੱਝਾ ਹੋਇਆ ਸੀ ਤਾਂ ਕਿ ਪਰਮਾਤਮਾ ਮੈਨੂੰ ਆਪਣੇ ਡੌਲਿਆਂ ਤੇ ਸ਼ਸਤਰਾਂ ਦੇ ਜ਼ੋਰ ਨਾਲ ਹਾਸਲ ਹੋਣ ਵਾਲਾ ਕੋਈ ਰਾਜ ਭਾਗ ਦੇ ਦੇਵੇ। ਕਮਾਲ ਦੀਆਂ ਬਾਤਾਂ ਨੇ ਮਹਾਰਾਜੇ ਦੀਆਂ ਤੇ ਮਹਾਰਾਜੇ ਦੇ ਫਕੀਰਾਂ ਦੀਆਂ।
ਅੰਗਰੇਜ਼ governor general Lord William Bentinck ਜਦੋਂ ਫਕੀਰ ਅਜੀਜ਼ੁਦੀਨ ਨੂੰ ਸ਼ਿਮਲੇ ਵਿੱਚ ਮਿਲਿਆ ਤਾਂ ਉਸਨੇ ਪੁੱਛਿਆ ਕਿ ਮਹਾਰਾਜੇ ਦੀ ਕਿਹੜੀ ਅੱਖ ਅੰਨ੍ਹੀ ਹੈ? ਤਾਂ ਉਸਨੇ ਕਿਹਾ ਕਿ ਮਹਾਰਾਜੇ ਦੀ ਇੱਕੋ ਅੱਖ ਸੂਰਜ ਵਾਂਗ ਹੈ। ਹਿੰਦੂ ਜੋਤਿਸ਼ ਵਿੱਦਿਆ ਅਨੁਸਾਰ ਸੂਰਜ ਦੇਵਤੇ ਦੀ ਇੱਕ ਅੱਖ ਹੈ, ਜੇ ਦੋ ਅੱਖਾਂ ਹੁੰਦੀਆਂ ਤਾਂ ਸਾਰੀ ਦੁਨੀਆ ਸੜ ਕੇ ਸੁਆਹ ਹੋ ਜਾਣੀ ਸੀ। ਜਿਸ ਤਰ੍ਹਾਂ ਕੋਈ ਸੂਰਜ ਵੱਲ ਪੂਰੀ ਤਰ੍ਹਾਂ ਵੇਖਣ ਦਾ ਹੌਸਲਾ ਨਹੀਂ ਕਰ ਸਕਦਾ, ਇਸੇ ਤਰ੍ਹਾਂ ਮੈਨੂੰ ਵੀ ਕਦੇ ਹੌਸਲਾ ਨਹੀਂ ਪਿਆ ਕਿ ਮੈਂ ਮਹਾਰਾਜੇ ਦੇ ਮੂੰਹ ਵੱਲ ਵੇਖ ਸਕਾਂ। ਮੇਰੀਆਂ ਅੱਖਾਂ ਸਦਾ ਮਹਾਰਾਜੇ ਦੇ ਚਰਨਾਂ 'ਤੇ ਟਿਕੀਆਂ ਰਹਿੰਦੀਆਂ। ਜੇ ਤੁਸੀਂ ਚਰਨਾਂ ਬਾਰੇ ਜਾਣਕਾਰੀ ਚਾਹੁੰਦੇ ਹੋ ਤਾਂ ਉਹ ਦੱਸ ਸਕਦਾ। ਲਾਰਡ ਇਸ ਜਵਾਬ ਨਾਲ ਇੰਨਾ ਪ੍ਰਸੰਨ ਹੋਇਆ ਕਿ ਉਸਨੇ ਆਪਣੀ ਜੇਬ ਵਿੱਚੋਂ ਘੜੀ ਕੱਢ ਕੇ ਫਕੀਰ ਨੂੰ ਇਨਾਮ ਵਜੋਂ ਦਿੱਤੀ। ranjit Singh ਦੀ ਨਿੱਤ ਦੀ ਕਾਰਵਾਈ ਇੱਕ ਸਿਦਕੀ ਸਿੱਖ ਵਜੋਂ ਸ਼ੁਰੂ ਹੁੰਦੀ ਸੀ। ਉਹ ਇਸ਼ਨਾਨ ਕਰਦਾ, ਸ਼ਸਤਰ ਸਜਾਉਂਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਦਾ। ਇਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਆਪਣੇ ਮੱਥੇ ਤੇ ਅੱਖਾਂ ਨੂੰ ਛੁਆਉਂਦਾ। ਉਹ ਕੋਈ ਵੀ ਵੱਡਾ ਫੈਸਲਾ ਜਾਂ ਕੰਮ ਗੁਰੂ ਗ੍ਰੰਥ ਸਾਹਿਬ 'ਚੋਂ ਹੁਕਮਨਾਮਾ ਲੈ ਕੇ ਕਰਦਾ ਸੀ। ਇਸ ਸਾਰੀ ਕਹਾਣੀ 'ਚੋਂ ਹਰ ਇੱਕ ਦੇ ਮਨ ਵਿੱਚ ਇਹ ਸਵਾਲ ਉੱਠਦਾ ਕਿ ਫਕੀਰ ਭਰਾਵਾਂ ਨੂੰ ਫਕੀਰ ਕਿਉਂ ਕਹਿੰਦੇ ਨੇ, ਜਦ ਕਿ ਫਕੀਰ ਦਾ ਮਤਲਬ ਤਾਂ ਆਪਣੇ ਬਹੁਤੇ ਇਹ ਲੈਂਦੇ ਨੇ ਕਿ ਆਪਾਂ ਮੰਗਤੇ ਨੂੰ ਫਕੀਰ ਕਹਿ ਦਿੰਦੇ ਹਾਂ। ਪਰ ਜਿਹੜੇ ਤਿੰਨ ਭਰਾ ਸੀਗੇ, ਮੁਸਲਮਾਨ ਭਰਾ ਤਿੰਨੇ ਫਕੀਰ, ਉਹ ਤਾਂ ranjit Singh ਦੇ ਰਾਜ ਦੇ ਉੱਚ ਦੁਮਾਲੜੇ ਬੁਰਜ ਸਨ। ਸ਼ੁਰੂ ਸ਼ੁਰੂ ਵਿੱਚ ranjit Singh ਫਕੀਰ ਅਜੀਜ਼ੁਦੀਨ ਨੂੰ ਸ਼ਾਹ ਜੀ ਕਹਿ ਕੇ ਬੁਲਾਉਂਦਾ ਸੀ, ਜਿਵੇਂ ਕਿ ਪੰਜਾਬ ਵਿੱਚ ਸੈਯਦਾਂ ਨਾਲ ਗੱਲਬਾਤ ਕਰਨ ਵੇਲੇ ਬੁਲਾਇਆ ਜਾਂਦਾ। ਇੱਕ ਦਿਨ ਜਦੋਂ ਮਹਾਰਾਜਾ ਫਕੀਰ ਤੇ ਬਹੁਤ ਖੁਸ਼ ਸੀ ਤਾਂ ਉਸਨੇ ਕਿਹਾ, ਸ਼ਾਹ ਜੀ, ਮੈਂ ਤੁਹਾਡੇ ਪਰਿਵਾਰ ਨੂੰ ਕੋਈ ਅਜਿਹਾ ਖਿਤਾਬ ਦੇਣਾ ਚਾਹੁੰਦਾ ਹਾਂ ਜਿਹੜਾ ਪੀੜ੍ਹੀਆਂ ਤੱਕ ਤੁਹਾਡੇ ਪਰਿਵਾਰ ਨਾਲ ਚੱਲਦਾ ਰਹੇ। ਤੁਸੀਂ ਦੱਸੋ ਇਹ ਕੀ ਹੋਵੇ? ਫਕੀਰ ਅਜੀਜ਼ੁਦੀਨ ਨੇ ਕਿਹਾ ਕਿ ਮਹਾਰਾਜਾ, ਐਸਾ ਖਿਤਾਬ ਦਿਓ ਜੋ ਬਹੁਤ ਵੱਡਾ ਨਾ ਹੋਵੇ, ਕਿਉਂਕਿ ਭਵਿੱਖ ਵਿੱਚ ਅਸੀਂ ਗਰੀਬ ਵੀ ਹੋ ਸਕਦੇ ਹਾਂ। ਮਹਾਰਾਜੇ ਨੇ ਪੁੱਛਿਆ ਕਿ ਫਕੀਰ ਖਿਤਾਬ ਬਾਰੇ ਕੀ ਵਿਚਾਰ ਹੈ? ਅੱਗੇ ਤੇਰੇ ਪਿਤਾ ਨੂੰ ਇਸੇ ਨਾਂ ਨਾਲ ਬੁਲਾਇਆ ਜਾਂਦਾ ਹੈ। ਫਕੀਰ ਅਜੀਜ਼ੁਦੀਨ ਕਹਿੰਦਾ ਕਿ ਇਸ ਤੋਂ ਵਧੀਆ ਖਿਤਾਬ ਹੋਰ ਕੀ ਹੋ ਸਕਦਾ ਹੈ। ਇਹ ਖਿਤਾਬ ਬਕਾਇਦਾ ਐਲਾਨ ਕਰਕੇ ਦਿੱਤਾ ਗਿਆ। ਇਸ ਨਾਲ ਦੋ ਕੀਮਤੀ ਸ਼ਾਲ ਗੇਰੂ ਰੰਗ ਦੇ, ਜੋ ਕਿ ਫਕੀਰਾਂ ਦਾ ਖਾਸ ਰੰਗ ਹੁੰਦਾ, ਖਾਸ ਤੌਰ 'ਤੇ ਦਿੱਤੇ ਗਏ। ਫਕੀਰ ਦੀ ਛੇਵੀਂ ਪੀੜ੍ਹੀ 'ਚ ਉਸ ਦੇ ਵਾਰਸਾਂ ਨੇ ਇੱਕ ਬਹੁਤ ਵੱਡਾ ਅਜਾਇਬ ਘਰ ਲਾਹੌਰ ਵਿਖੇ ਆਪਣੀ ਹਵੇਲੀ ਵਿੱਚ ਬਣਾਇਆ ਹੋਇਆ, ਜਿੱਥੇ sikh Raj ਦਾ ਬੇਸ਼ਕੀਮਤੀ ਖਜ਼ਾਨਾ ਪਿਆ ਹੋਇਆ ਹੈ। ਮੈਨੂੰ ਯਾਦ ਆਉਂਦਾ ਜਦੋਂ ਮੈਂ ਨਾ ਕਈ ਸਾਲ ਪਹਿਲਾਂ ਆਪਣੇ ਲਾਹੌਰ ਗਿਆ ਸੀ ਅਤੇ ਮੈਨੂੰ ਵੀ ਪਤਾ ਲੱਗਿਆ ਸੀ ਕਿ ਭਾਟੀ ਦਰਵਾਜ਼ੇ ਕੋਲ ਫਕੀਰਾਂ ਦਾ ਫਕੀਰਖਾਨਾ ਹੈ ਅਤੇ ਮੇਰੇ ਦੋਸਤ ਮੈਨੂੰ ਉੱਥੇ ਲੈ ਕੇ ਗਏ, ਪਰ ਮਾੜੀ ਕਿਸਮਤ ਸੀ ਕਿ ਉਸ ਦਿਨ ਫਕੀਰ ਸਾਹਿਬ ਆਪਣੇ ਪਿੰਡ ਗਏ ਹੋਏ ਸੀ ਅਤੇ ਫਕੀਰਖਾਨਾ ਬੰਦ ਸੀ।
ਇਹ ਫਕੀਰਖਾਨਾ ਬਹੁਤ ਹੀ ਕਮਾਲ ਹੈ ਅਤੇ ਜਿਹਦਾ ਵੀ ਮੌਕਾ ਲਾਹੌਰ ਕਦੇ ਜਾਣ ਦਾ ਲੱਗੇ ਤਾਂ ਉਹਨੂੰ ਫਕੀਰਖਾਨੇ ਜ਼ਰੂਰ ਜਾਣਾ ਚਾਹੀਦਾ। ਥੋੜ੍ਹੇ ਦਿਨ ਪਹਿਲਾਂ ਪੰਜਾਬ ਦੀ ਘੁਮੱਕੜ ਜੋੜੀ ਅਮਰੀਕ ਸਿੰਘ ਟੁਰਨਾ ਅਤੇ ਮਨਪ੍ਰੀਤ ਕੌਰ, ਜਿਹੜੇ ਕਿ ਆਪਣਾ ਚੈਨਲ ਵਾਕ ਵਿਦ ਟੁਰਨਾ ਚਲਾਉਂਦੇ ਨੇ, ਨੇ ਫਕੀਰ ਸਾਹਿਬ ਦੇ ਇਸ ਖਜ਼ਾਨੇ ਦੇ ਦਰਸ਼ਨ ਕੀਤੇ। ਉਹ ਫਕੀਰਾਂ ਦੀ ਛੇਵੀਂ ਪੀੜ੍ਹੀ ਚੋਂ ਫਕੀਰ ਸੈਫੂਦੀਨ ਨੂੰ ਮਿਲੇ, ਜਿਸ ਨੇ ਮਹਾਰਾਜੇ ਦੀਆਂ ਗੱਲਾਂ ਇੰਨੀ ਮੁਹੱਬਤ ਨਾਲ ਕੀਤੀਆਂ ਜਿਵੇਂ ਆਪਣੇ ਵੱਡੇ ਵਡੇਰਿਆਂ ਨਾਲ ਅੱਜ ਵੀ ਮਹਾਰਾਜੇ ਦੇ ਦਰਬਾਰ ਵਿੱਚ ਬੈਠਾ ਹੋਵੇ। ਉਸਨੇ ਬੜੇ ਮੋਹ ਨਾਲ ਟੁਰਨਾ ਜੋੜੀ ਨੂੰ ਉਹਨਾਂ ਖਜ਼ਾਨਿਆਂ ਦੇ ਦਰਸ਼ਨ ਕਰਵਾਏ, ਜਿਨ੍ਹਾਂ ਖਜ਼ਾਨਿਆਂ ਨੂੰ ਕਾਇਮ ਕਰਨ ਵਾਲੇ ਰਾਜੇ ਨੇ ਕਦੇ ਆਪਣੇ ਨਾਂ ਦਾ ਸਿੱਕਾ ਨਹੀਂ ਚਲਾਇਆ, ਕਦੇ ਤਖਤ 'ਤੇ ਨਹੀਂ ਬੈਠਾ ਅਤੇ ਉਹ ਆਪਣੇ ਆਪ ਨੂੰ ਗੁਰੂ ਦਾ ਨਗਾਰਾ ਦੱਸਦਾ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰੇ ਦਾ ਨਾਂ ਰਣਜੀਤ ਨਗਾਰਾ ਸੀ। ਇਸ ਖਜ਼ਾਨੇ ਵਿੱਚ ਮਹਾਰਾਣੀ ਜਿੰਦਾਂ ਦਾ ਸ਼ਾਲ, ਮਹਾਰਾਜੇ ਦਾ ਕਮਰ ਕੱਸਾ ਅਤੇ ਉਹ ਭਾਂਡੇ ਸ਼ਾਮਲ ਨੇ ਜਿਨ੍ਹਾਂ ਵਿੱਚ ਜ਼ਹਿਰ ਦੀ ਪੜਤਾਲ ਕਰਨ ਲਈ ਮਹਾਰਾਜੇ ਦਾ ਖਾਣਾ ਪਰੋਸਿਆ ਜਾਂਦਾ ਸੀ। ਤੁਹਾਡਾ ਵੀ ਕਦੇ ਸਮਾਂ ਲੱਗੇ ਤਾਂ ਲਾਹੌਰ ਜਾ ਕੇ ਫਕੀਰਖਾਨਾ ਜ਼ਰੂਰ ਵੇਖ ਕੇ ਆਇਓ, ਜਿੱਥੇ ਹਾਲੇ ਵੀ ਉਹ ਫਕੀਰ ਰਹਿੰਦੇ ਨੇ ਜਿਨ੍ਹਾਂ ਦੇ ਵੱਡੇ ਵਡੇਰਿਆਂ 'ਤੇ ਇੱਕ ਮਹਾਰਾਜੇ ਦੀ ਕਿਰਪਾ ਦੇ ਛਤਰ ਝੂਲਦੇ ਸਨ।